ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣਾ ਨਵੇਂ ਵਲੌਗ 'ਚ।
ਜਾਣੀ ਹੈ।
ਤੇ ਆਪਾਂ ਜੀ ਅੱਜ ਪਹੁੰਚੇ ਹਾਂ ਜੀ ਬਠਿੰਡੇ ਤੇ ਆਪਾਂ ਕਿਸ਼ਤੀ ਦਾ ਇੰਜੋਏ ਕਰ ਰਹੇ ਹਾਂ। ਬਠਿੰਡੇ ਸੁਪਨਾ ਸਾਹਮਣੇ ਆਪਣਾ ਕਿਸ਼ਤੀ ਆ, ਪਿੱਛੇ ਡਰਾਈਵਰ ਸਾਹਿਬ ਬੈਠੇ ਆ, ਨਜ਼ਾਰੇ ਦਵਾ ਰਹੇ ਆ ਔਰ ਸਾਹਮਣੇ। ਤੇ ਬਾਕੀ ਆ ਬਾਈ ਮੇਰੇ ਨਾਲ ਹੈ, ਪਤਾ ਨੀ ਕਿਹੜੇ ਪਿੰਡ, ਕਿਹੜਾ ਪਿੰਡ ਆਪਣਾ ਬਾਈ?
ਬੱਲੀਆਂ ਜੀ।
ਕੰਧਾਂ ਵੱਲੀਆਂ।
ਹਾਂਜੀ, ਕੰਧਾਂ ਵਾਲੀ।
ਤੇ ਮਜ਼ਾ ਕਿੰਨਾ ਕੁ ਆ ਰਿਹਾ?
ਬਹੁਤ ਵਧੀਆ, ਬਹੁਤ ਆ ਰਿਹਾ ਜੀ।
ਬਹੁਤ ਆ ਰਿਹਾ। ਤੇ ਇਹ ਮਤਲਬ ਛੇਤੀ ਲੈ ਆਉਣਗੇ ਆਪਾਂ, ਜਿੰਨੀ ਸਪੀਡ ਬੰਡੀ ਆਉਂਦਾ।
ਕੀ ਅੱਧਾ ਘੰਟਾ।
ਸਟੀਅਰਿੰਗ ਦਾ ਫੜ ਇਹਦਾ ਆ, ਸਟੀਅਰਿੰਗ ਆ ਸਾਹਮਣੇ। ਤੇ ਬਾਕੀ ਇੱਧਰ ਬਠਿੰਡੇ ਵਾਲਾ ਥਰਮਾ ਪਲਾਟ ਆ। ਤੇ ਆਪਣੇ
ਇਹਨੇ ਨਹੀਂ ਜੈਕਟ ਪਾਉਣਾ।
ਪੂਰਾ ਜ਼ੋਰ ਮਾਰੀ ਜਾਂਦਾ ਨੇ ਸਕੂਟਰੀ ਦਾ। ਬਾਕੀ ਕੋਸ਼ਿਸ਼ ਕਰਾਂਗੇ ਵੀ ਚੱਲਾਂ ਭਜਾਉਣ ਦੀ, ਕਰਦਾ ਤਾਂ ਪਿਆ ਪੂਰੀ। ਤੇ ਆਪਾਂ ਨੂੰ ਲੱਗਿਆ ਜੀ ਆਪਣਾ ਇੱਕ ਹਜ਼ਾਰ ਪੰਜਾਹ ਰੁਪਏ ਦੋ ਬੰਦਿਆਂ ਦੇ। ਇਹਨਾਂ ਨੇ ਘੰਟਾ ਆਪਾਂ ਨੂੰ ਘੁਮਾਉਣਾ ਵਿੱਚ। ਉਹ ਸਾਹਮਣੇ ਪਿੱਛੇ ਲੱਗਾ ਸਿਸਟਮ। ਤੇ ਬਾਕੀ ਨਜ਼ਾਰਾ ਬਹੁਤ ਵੈਸੇ ਆ ਰਿਹਾ।
ਬਹੁਤ ਮਜ਼ਾ ਆ ਰਿਹਾ, ਬਹੁਤ।
ਹੂੰ ਇੰਨਾ ਨਜ਼ਾਰਾ ਆ ਮੈਂ ਜ਼ਿੰਦਗੀ ਦੇ ਵਿੱਚ ਆਪਾਂ ਕਦੇ ਨਜ਼ਾਰਾ ਲਿਆ ਹੀ ਨਹੀਂ ਜਿਹੜਾ ਅੱਜ ਲੈਣ ਲੱਗੇ ਆ। ਲੱਗ ਗਿਆ ਬਾਕੀ ਪੈਸੇ ਲੱਗਿਆ ਮਜ਼ੇ ਦੇ, ਮਜ਼ਾ ਹੀ ਆਉਂਦਾ ਫੇਰ ਹੀ ਪੈਸੇ ਲੱਗਦੇ ਦੇਣੇ ਮਹਿਸੂਸ ਨਹੀਂ ਆਪਾਂ ਨੂੰ ਕਰਵਾਉਂਦੇ। ਇਹਨਾਂ ਨੇ ਸਾਨੂੰ ਚਾਰ ਚਫੇਰੇ ਦੁਬਾਰਾ ਪੂਰਾ ਦਵਾਉਣਾ। ਤੇ ਮੈਂ ਨਾ ਜੈਕਟ ਜੀ ਲਾਹ ਤੇ ਮੈਨੂੰ ਬਹੁਤ ਭੈੜੀ ਲੱਗਦੀ ਸੀ। ਮਿਲੋ ਜੀ ਗੋਰਾ ਸਾਹਿਬ ਅੱਜ ਫਿਰ ਆਏ ਨੇ ਆਪਣੇ ਕੋਲੇ, ਮਸ਼ੀਨਾਂ ਅੰਦਰ ਲਵਾ ਕੇ ਉਹ ਸਾਹਮਣੇ ਲੱਗੇ ਹੋਈਆਂ। ਤੇ ਅੱਜ ਹੁਣ ਘੁੰਮ ਰਹੇ ਨੇ, ਵਧੀਆ ਨਜ਼ਾਰੇ ਲੈ ਰਹੇ ਨੇ ਜ਼ਿੰਦਗੀ ਦੇ। ਤੇ ਬਾਕੀ ਕਟਰ ਕੁਟਰ ਵਗੈਰਾ ਰਹਿੰਦੇ ਆਪਣੇ ਅੰਦਰ ਕਰਨ ਵਾਲੇ, ਕਰ ਦਿਆਂਗੇ। ਤੇ ਆਪਾਂ ਪੁੱਛਦੇ ਵੀ ਆਪਣੇ ਕੋਲ ਆਇਆ ਕਿਹੜੇ ਤਰੀਕੇ ਨਾਲ, ਕਿਵੇਂ ਆਇਆ, ਵੀ ਅੱਜ ਗਰਮੀ ਦੇ ਵਿੱਚ ਲੋਕਾਂ ਕੋਲ ਇੰਨੀ ਗਰਮੀ ਪੈ ਰਹੀ, ਬਾਹਰ ਨਿਕਲਣ ਦੇ ਜੀਅ ਨਹੀਂ ਕਰਦਾ, ਏਸੀ 'ਚ ਨਿਕਲਦੇ। ਇਹ ਪਤਾ ਨਹੀਂ ਕਿਹੜੇ ਹਿਸਾਬ ਤਰੀਕੇ ਨਾਲ ਕਿਵੇਂ ਘੁੰਮਦਾ ਸੀ ਧੁੱਪ ਦੇ ਵਿੱਚ ਤੂੰ।
ਉਹ ਮੋਬਾਈਲ ਨਾਲ ਚੱਲਿਆ ਮੰਡੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੈਂ, ਪਹਿਲਾਂ ਤਾਂ ਜੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਕੀ ਹੁਣ ਗੋਰੇ ਬਾਈ ਵੀ ਤੁਹਾਨੂੰ ਕਰਨਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਇੱਕ ਹੋਰ ਬੱਚਾ ਹੈਗਾ ਛੋਟਾ ਜਿਹਾ, ਇਹਨੂੰ ਕਿਵੇਂ ਲੈ ਕੇ ਆਇਆ ਨਾਲ?
ਸਤਿ ਸ੍ਰੀ ਅਕਾਲ।
ਇਹ ਨਾਲ ਮੇਰੇ ਗੰਨ ਬਣਦਾ ਇਹ ਭਗਵੰਤ ਮਾਨ ਦਿੱਤਾ ਸ਼ਾਇਦ ਮੈਨੂੰ।
ਗਨਮੈਨ ਵੀ, ਜਾਣੀ ਕਿ ਇਹ ਆਪਣੇ ਬਲੌਗ ਚ ਆਇਆ ਕਰੇਗਾ।
ਹਾਂ,
ਜਾਣਾ ਹੀ ਬਾਹਰ ਕਾਕਾ?
ਹੋਰ।
ਦੂ- ਦੂਰ ਬਹੁਤ ਜਾਣਾ ਪੈਂਦਾ।
ਦੂਰ ਤੋਂ ਗੱਲ।
ਜੀ ਤਾਂ ਨਹੀਂ ਉਧਰ ਦਾ?
ਕਦੇ ਵੀ ਨਹੀਂ।
ਮਾੜਾ ਉੱਚੀ ਬੋਲੋ।
ਕਦੇ ਵੀ ਨਹੀਂ।
ਕਦੇ ਵੀ ਨਹੀਂ?
ਨਾ ਜੀ।
ਜੇ ਬਾਈ ਚਾਂਸ ਉਧਰ ਆ ਤਾਂ ਫਿਰ ਕੀ ਕਰੇਗਾ?
ਫਿਰ ਨਸ ਨੂੰ ਸਾਹ ਦੇ।
ਨੱਸਿਆ ਕਿਤੇ, ਨੱਸਾਂ ਦੇ ਤੇਰੇ ਕੋਈ ਲੱਭਣਾ ਹੀ ਕੋਈ ਥਾਂ ਨਹੀਂ ਤੇ।
ਉਹ ਸੁਪਨਾ ਲੈਣਾ ਨਸਲ ਵਾਲਾ।
ਤੈਨੂੰ ਨੱਸਣ ਵਾਸਤੇ ਕੋਈ ਜਗ੍ਹਾ ਨਹੀਂ ਲੱਭਣੀ ਉੱਥੇ। ਜਦੋਂ ਨਾ ਮੈਂ ਨੱਸ ਕੇ ਆ ਜਾਵਾਂਗਾ, ਇਹ ਸਾਨੂੰ ਪਤਾ ਮੈਂ ਕਿਹੜੇ ਹਿਸਾਬ ਤਰੀਕੇ ਨਾਲ ਅਸੀਂ ਦਿਨ ਕੱਟੀਦਾ ਉੱਥੇ। ਉੱਥੇ ਇੰਨਾ ਦਰੇਵਾ ਇੰਨਾ ਹੋ ਜਾਂਦਾ। ਇੱਕ ਤਾਂ ਉੱਥੇ ਜਿਹੜੇ ਦਿਨ ਰੋਟੀ ਨਾ ਮਿਲੇ, ਇੱਥੇ ਤਾਂ ਨਾ ਤੂੰ ਕੰਮ ਨਾ ਨਾ ਕਰੇਂਗਾ ਤਾਂ ਕਿਸੇ ਕੋਲ ਮੰਗ ਕੇ ਤਾਂ ਰੋਟੀ ਮਿਲ ਜਾਣੀ ਹੈ, ਉੱਥੇ ਰੋਟੀ ਨਹੀਂ ਮਿਲਣੀ।
ਤੂੰ ਮੈਂ ਘਰੇ ਕਿਹੜੀ ਖਾਣਾ, ਘਰੇ ਕਿਹੜੀ ਖਾਣਾ।
ਇਹ ਹਾਲ ਆ। ਹੈਂ, ਘਰੇ ਵੀ ਨਹੀਂ ਖਾਂਦਾ ਕਹਿੰਦਾ ਜੀ, ਘਰੇ ਵੀ ਨਹੀਂ ਇਹ ਖਾਂਦਾ।
ਇਹ ਕਈ ਕੋ ਖਾਂਦਾ ਹੈ। ਇਹ ਤਾਂ ਬੱਲੇ ਬੱਲੇ।
ਹੈਂ, ਕਿਵੇਂ
ਉਹ ਤੇ ਛਾਂ ਨੂੰ ਦਸ ਕੁਰਕੁਰੇ ਲੈ ਦੇਣਾ ਤੇ ਛਾਂ ਤੱਕ ਬੱਲੇ ਬੱਲੇ।
ਕੁਰਕਰਾ ਰਾਜਨ ਆਏ ਹੈ ਰਾਜਨ, ਹੁਣ ਬੁਲਾ ਦੇ ਸਤਿ ਸ੍ਰੀ ਅਕਾਲ ਨਵੇਂ ਸਿਰੋਂ।
ਹੋਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੂੰ ਹੀ ਬੁਲਾ ਵੀ।
ਸਤਿ ਸ੍ਰੀ ਅਕਾਲ।
ਜਾਣਾ ਹੀ ਹੁਣ ਮਸ਼ੀਨ ਤੇ ਤੂੰ?
ਹੋਰ।
ਪੱਕੀ ਗੱਲ ਏ?
ਹੋਰ।
ਜਾਏਗਾ ਨਾ?
ਹੋਰ।
ਤੂੰ ਕਿੱਥੋਂ ਬੰਦਾ ਪੱਟ ਕੇ ਲਿਆ ਇਹ?
ਪਿੰਡੋਂ।
ਪਿੰਡੋਂ ਲੱਭਿਆ ਹੀ?
ਹੂੰ।
ਮੈਂ ਤਾਂ ਨਹੀਂ ਵੇਖਿਆ ਕਦੇ ਇਹਨੂੰ, ਅੱਜ ਪਹਿਲੀ ਵਾਰ ਵੇਖਿਆ। ਤੇ ਆਂਦਾ ਮੈਂ ਚਲਾ ਜਾਵਾਂਗਾ ਮਸ਼ੀਨ ਤੇ।
ਇਹ ਪਿੰਡ ਹਾਂ, ਇਹ ਤਾਂ ਮੈਂ ਜਾਣਾ ਹੈ।
ਪੈਸੇ ਕਿੰਨੇ ਆਂਦਾ?
ਪੈਸੇ ਪਤਾ ਨਹੀਂ।
ਕਿੰਨੇ ਦਾ ਪਤਾ ਹੀ ਨਹੀਂਗਾ ਤੈਨੂੰ।
ਪੈਸੇ ਹੁਣ ਇਹ-
ਇੱਧਰ ਮੂੰਹ ਕਰ ਕੈਮਰਾ, ਉੱਧਰ ਤਾਂ ਨਹੀਂਗਾ ਸੜਕ ਬਣੇ। ਹੈਂ?
ਪੈਸੇ ਪੱਕੀ ਗੱਲ ਆਖੇ ਤਾਂ ਬੰਦੇ ਨਾਲ ਗੱਲ ਕਰੀ ਕੋਈ ਪੱਕਾ ਜਾਵੇ।
ਕਿਵੇਂ ਪੱਕੀ ਗੱਲ?
ਪੱਕੀ ਗੱਲ ਜੇ।
ਉਹ ਆਂਦਾ ਪੱਕੀ ਗੱਲ ਕੋਈ ਕਰੇ ਤਾਂ ਇੱਧਰ ਆ।
ਪੱਕੀ ਹੈ ਇਹ, ਪੱਕੀ ਗੱਲ ਦੀ ਮਾਂ ਮੰਮੀ ਕੋਲ ਨਹੀਂ, ਇਹ ਮੰਮੀ ਕੋਲ ਨਹੀਂ ਪੱਕੀ ਗੱਲ।
ਕਿਵੇਂ? ਕੀ ਆਂਦੀ ਮੰਮੀ ਦੀ?
ਉਹਦੇ ਕੋਲੇ ਗੱਲ ਕਰੀ ਪੱਕੀ ਪੱਕਾ ਉਹ ਵੇਰੇ ਵਰਨਾ।
ਉਹ ਹੁਣ ਤੈਨੂੰ ਪੈਣਾ ਕਿ ਤੇਰੀ ਮੰਮੀ ਨੂੰ ਪੁੱਛਣਾ ਪੈਣਾ?
ਇਹ ਮੈਂ ਨਹੀਂ ਪੁੱਛਣਾ।
ਇਹਦੇ ਤੇ ਮੂੰਹ ਕਰਕੇ, ਤੈਨੂੰ ਕਿ ਤੇਰੀ ਮੰਮੀ ਨੂੰ?
ਮੈਂ ਨਹੀਂ।
ਨਾ, ਉਹ ਆਂਦਾ ਤੇਰੀ ਮੰਮੀ ਨੂੰ ਪੁੱਛਣਾ ਪੈਣਾ। ਉਹ ਹੁਣ ਦੱਸ ਕੀ ਆਂਦਾ?
ਉਹਦੀ ਮੰਮੀ ਨੇ ਲਾਇਓ ਮੈਨੂੰ ਆਖਾਂ ਹੈ।
ਇਹਦੀ ਮੰਮੀਆਂ ਦੀ ਲੈ ਜਾਓ, ਤੇਰੀ ਮੰਮੀਆਂ ਦੀ ਲੈ ਜਾਓ, ਤੂੰ ਕਿਆ ਨਾ?
ਤੇ ਮੈਂ ਕਹਿਣਾ ਮੈਂ ਚੱਲਦਾ ਰਹਦਾ।
ਪੱਕੀ ਗੱਲ ਏ?
ਹੋਰ।
ਪੱਕੀ।
ਪੱਕੀ।
ਤੇ ਰੋਟੀਆਂ ਬਾਰੇ ਦੱਸ ਵੀ ਰੋਟੀਆਂ ਕਿੰਨੀਆਂ ਖਾਵਾਂਗੇ? ਫਿਰ ਚਾਂਦੀ ਰਾਮ ਨੂੰ ਦੱਸਣਾ ਪੈਣਾ ਨਾ, ਇੰਨੇ ਬੰਦੇ ਅਸੀਂ ਤੇ ਇੰਨੀਆਂ ਰੋਟੀਆਂ ਖਾਵਾਂਗੇ, ਇੱਕ ਟਾਈਮ ਇੰਨੀ ਖਾਵਾਂਗੇ।
ਹਾਂ,
ਕਿੰਨੀਆਂ ਰੋਟੀਆਂ ਖਾ ਸਕਦਾ ਵੀ ਜਾਣੀ ਕਿ ਜਿਵੇਂ ਇੱਕ ਟਾਈਮ 'ਚ ਕਿੰਨੀਆਂ ਖਾਵੇਂਗਾ?
ਤਿੰਨ ਕੁ।
ਤਿੰਨ। ਇਹ ਕਹਿੰਦਾ ਮੈਂ ਤਿੰਨ ਰੋਟੀਆਂ ਖਾਵਾਂ ਇੱਕ ਟਾਈਮ 'ਚ, ਤੇ ਤੂੰ ਪੰਜ।
ਆਪਣੇ ਤੈਨੂੰ ਪਤਾ ਹੀ ਹੋਵੇ।
ਜੇ ਜੇ ਸਬਜ਼ੀ ਚੰਗੀ ਬਣੀ ਹੋਵੇ ਤਾਂ ਫਿਰ?
ਫਿਰ ਚਾਰ ਕੁ।
ਇਹ ਕਹਿੰਦਾ ਜੇ ਸਬਜ਼ੀ ਚੰਗੀ ਫਿਰ ਚਾਰ।
ਚਾਰਾਂ ਸੁਪਨਾ ਨਾ
ਜਾਣੀ ਕਿ ਨਾ ਹਾਲੇ ਪਾਣੀ ਮਾੜਾ ਮੋਟਾ ਕੱਚਾ ਪੱਕਾ ਰਹਿਣ ਦੀ ਕਰੀ, ਰੋਟੀ ਘੱਟ ਖਾਣੇ ਤੇਰੇ ਤੇ ਅਸਰ ਪੈਣਾ ਜਿੰਨੀ ਚੰਗੀ ਬਣਾਵੇ। ਜੈ ਹੋਰੀ ਨੇ ਦੋ ਕੁਆਂਟਲ ਆਟਾ ਖਰਾਬ ਕੀਤਾ ਐਤਕੀ, ਤੇ ਦੋ ਕੁਆਂਟਲ ਹੀ ਆਪਾਂ ਹਾਲਾ ਰੋਟੀ ਖਾਂਦੇ ਰਹੇ ਐਮਪੀ ਦੇ ਬਹਿ ਬਹਿ ਕੇ।
ਗਲਾਸ ਨੇ ਖਾਦੇ ਨੇ।
ਹਾਂ, ਤੇ ਉਹ ਰੋਟੀ ਕੋਈ ਚੰਗੀ ਬਣਾਦਾ ਸੀ ਨਾ, ਆਪਾਂ ਖਾਂਗੇ ਵੀ ਰੋਟੀ ਥੋੜੀ ਜਿਹੀ ਉਹ ਬਣਾਵੀਂ ਜਿਹੜੀ ਘੱਟ ਹੀ ਖਾਣ ਬੰਦੇ, ਕਿਉਂਕਿ ਰੋਟੀ ਜ਼ਿਆਦਾ ਖਾ ਫਿਰ ਸੌਣਾ ਹੀ ਤੂੰ ਸੁੱਤਾ ਹੀ ਰਹਿਣਾ। ਇਹ ਤਾਂ ਹੈ ਨਹੀਂ ਕੋਈ ਕੰਮ ਕਰੇ, ਕੰਮ ਕਰ ਲੈ ਕਰੇਗਾ। ਇੱਕ ਤੈਨੂੰ ਹੋਰ ਗੱਲ ਦੱਸਦਾ, ਉੱਥੇ ਕਹਿੰਦੇ ਆ ਵੀ ਸੱਪ ਵੀ ਬਹੁਤ ਜ਼ਿਆਦਾ ਨੇ ਤੇ ਕੰਡੇ ਤੇ ਪੱਥਰ ਵਗੈਰਾ ਬਹੁਤ ਨੇ।
ਕਰਾਈ ਦੇ ਫਿਰ। ਸੱਪ ਆਪਣੇ ਯਾਰ ਨੇ ਨਾ।
ਐ ਨਹੀਂ ਉਹ ਕਿਸੇ ਨੂੰ ਕੁਝ ਕਹਿੰਦੇ। ਤੇ ਉੱਥੇ ਨਾ ਕੰਡੇ ਬੜੇ ਨੇ ਤੇ ਇੱਕ ਪੱਥਰ ਬੜਾ ਹੈ। ਜੇ ਕੰਡਿਆਂ ਦੇ ਵਿੱਚ ਤਾਂ ਰਹਿ ਸਕੇਗਾ ਪੱਥਰਾਂ ਦੇ ਵਿੱਚ?
ਤੇ ਹੋਰ।
ਤੇ ਰਾਤ ਨੂੰ ਕਈ ਵਾਰ ਗਿਆਰਾਂ ਹੀ ਵੱਜ ਜਾਂਦੇ ਹੁੰਦੇ ਆ ਮਸ਼ੀਨ ਲਿਆਉਂਦਾ ਲਿਆਉਂਦਾ।
ਤਾਂ ਆਪਾਂ ਹੋਵੇਂ ਦੇ ਕਿਧਰ ਰਾਤੀ।
ਇਹ ਨਾ ਰਾਣੇ ਦਾ ਥੱਲੇ ਹੱਪ ਹੀ ਗਏ ਨੇ। ਹੈਂ ਹੈ
ਨਹੀਂ ਆਪ ਗਏ ਨੇ।
ਨਹੀਂ ਆਂਦਾ।
ਨਾ ਜੀ।
ਤੂੰ ਕਿਉਂ ਦਿਲ ਖੁੱਲ ਕੇ ਨਹੀਂ ਬੋਲਦਾ? ਕੀ ਕਾਰਨ ਕੀ ਬਣਿਆ?
ਖੋਲ ਮੇਰਾ ਮੋਬਾਈਲ ਵੇਖ ਤੂੰ, ਬੰਦ ਹੋ ਗਿਆ ਦਸ ਦਿਨਾਂ ਲੈਣ ਨੂੰ,
ਕੀ ਹੋ ਗਿਆ? ਓਹੋ, ਇਹਨੂੰ ਕੀ ਹੋ ਗਿਆ?
ਪਾਣੀ ਡਿੱਗਾ।
ਨਵਾਂ ਲਿਆ ਈ?
ਹੂੰ।
ਜਾ, ਕਦੋਂ ਲਿਆ ਈ?
ਦਸ ਦਿਨ ਹੋਏ ਨੇ।
ਆ ਲਿਆਂਦਾ ਈ ਨਵਾਂ ਫੋਨ ਦੇ ਦਸ ਦਿਨ ਹੋ ਗਏ। ਤੇ ਹੋਇਆ ਕੀ ਇਹਨੂੰ, ਕਾਰਨ ਕੀ ਬਣਿਆ?
ਪਾਣੀ ਡਿੱਗਾ, ਹੱਥ 'ਚ ਡਿੱਗ ਪਿਆ।
ਕਿਵੇਂ ਡਿੱਗ ਪਿਆ ਇਹ? ਹੱਥੋਂ?
ਹੂੰ।
ਤੇ ਤੂੰ, ਅਹ, ਇੰਨੇ ਪਾਣੀ ਡੂੰਘਾ ਸੀ ਕਿ ਜਿਹਦੇ ਡਿੱਗ ਲਏ ਤੂੰ?
ਪਾਣੀ ਛੋੜਾ ਸੀ, ਕੱਢਦੇ ਕੱਢਦੇ ਡੁੱਬ ਗਿਆ।
ਪਾਣੀ ਛੋਟਾ ਕੱਢਦਾ ਕੱਢਦਾ ਡੁੱਬ ਗਿਆ। ਤੇ ਨਾਲੇ ਦੱਸਦੇ ਹੁੰਦੇ ਵਾਟਰ ਪ੍ਰੂਫ ਇਹ।
ਇੰਨਾ ਥੋੜਾ ਵਾਟਰ ਚੱਲ ਜਾਂਦਾ,
ਹੋਰ ਕਿੰਨਾ ਟਾਈਮ ਚੱਲਦਾ?
ਬਸ।
ਤੈਨੂੰ ਇਹ ਲੱਭਿਆ ਕਿੰਨੇ ਟਾਈਮ ਬਾਅਦ ਵਿੱਚੋਂ?
ਵਾਟਰ ਹੁੰਦਾ ਵੀਹ ਮਿੰਟ ਦਾ ਲੱਭਾ।
ਵੀਹਾਂ ਪੱਕੀ ਗੱਲ ਕਿ ਝੂਠ ਬੋਲਦਾ? ਸੱਚ ਦੱਸੀ।
ਮੈਂ ਨਹੀਂ ਬਣਦਾ ਤਾਂ।
ਵੀਹ ਮਿੰਟਾਂ ਬਾਅਦ ਫਿਰ ਉਹਦੇ ਵਿੱਚ ਰਹਿ ਹੀ ਕੁਛ ਨਹੀਂ ਗਾ। ਫਿਰ ਕੀ, ਫਿਰ ਉਹ ਬਾਅਦ ਚਲਾ ਕੇ ਵੇਖਿਆ ਜੇ ਬਾਹਰ ਕੱਢੇ
ਚਲਾਇਆ ਤੂੰ ਟੱਚ ਹੀ ਕੰਮ ਕਰਦੀ ਸੀ।
ਜਮਾਂ ਨਹੀਂ।
ਉਹ ਜਾਂਦਾ ਨਾ ਤੂੰ ਮੇਰਾ।
ਤੇ ਹੁਣ ਤੇਰਾ ਇਹਦੇ ਬਾਰੇ ਕੀ ਕਹਿਣਾ ਫੋਨ ਬਾਰੇ? ਮੈਂ ਇਹਨੂੰ ਕਿਵੇਂ ਹੈਂ ਕੇਅਰ ਸੈਂਟਰ ਉਹਨਾਂ ਫ੍ਰੀ ਦਾ ਬਣਾ ਕੇ ਦੇਣਾ, ਕਿਉਂਕਿ ਪਾਣੀ 'ਚ ਡਿੱਗ ਗਏ।
ਕੇਅਰ ਸੈਂਟਰ ਭੇਜਣ ਲੱਗਾ, ਕੇਅਰ ਸੈਂਟਰ। ਪੈਸੇ ਲੈ, ਪੈਸੇ ਲੈ ਇੰਨਾ ਉਥੇ ਨਾਲ ਚੀਜ਼ ਬਣ ਕੇ ਆਏ ਜੀ।
ਹੂੰ, ਬੰਨੀ ਰੀਝ ਨਾਲੇ। ਤੂੰ ਅੱਗੇ ਪੈਸੇ ਕਿੰਨੇ ਦੇ ਚੁੱਕਿਆ ਉੱਥੇ ਫੋਨ ਵਾਲੇ ਥਾਂ ਤੇ? ਸੱਚ ਦੱਸੀ।
ਦਸ ਹਜ਼ਾਰ ਰੁਪਏ ਦੇ ਤਾ।
ਦਸ ਹਜ਼ਾਰ ਦੇ ਤੇ ਪੰਜ ਪੰਦਰਾਂ ਹੋ ਗਿਆ।
ਪੰਜ ਹਜ਼ਾਰ
ਤੇ ਜੇਕਰ ਜੇਕਰ ਤੂੰ ਫੋਨ ਨਹੀਂ ਚਲਾਉਣਾ ਚਾਹੁੰਦਾ ਹਨਾ, ਠੀਕ ਹੈ, ਤੇ ਦਸ ਪੰਜ ਹਜ਼ਾਰ ਤੇਰੇ ਵੀ ਗਿਆ, ਪੰਜ ਹਜ਼ਾਰ ਤੇਰਾ ਮਿੱਟੀ ਹੋਵੇਗਾ ਫਿਰ।
ਹਾਂ, ਦਸ ਮਿੱਟੀ। ਹਾਂ, ਰੱਖਣਾ ਚਾਹਣਾ ਮੈਂ।
ਜੇ ਫੋਨ ਤੂੰ ਰੱਖਣਾ ਚਾਹੁੰਦਾ ਪੰਜ ਹਜ਼ਾਰ ਚ ਫਿਰ।
ਤਾਂ ਫਿਰ ਫਿਰ ਦਸ ਹਜ਼ਾਰ ਤਾਂ ਵੀ ਫਿਰ ਵੀ ਦਸ ਹਜ਼ਾਰ।
ਹੈਂ, ਕਿਵੇਂ?
ਦਸ ਹਜ਼ਾਰ ਤੋਂ ਪਹਿਲਾਂ ਨੌ ਹਜ਼ਾਰ ਪਹਿਲਾਂ ਜਮ੍ਹਾਂ ਕਰਾਇਆ ਸੀ।
ਇੱਥੇ ਆ ਕੇ ਦੱਸੋ ਮਾੜਾ ਜਿਹਾ ਕਿਵੇਂ?
ਨੌ ਹਜ਼ਾਰ ਪਹਿਲਾਂ ਜਮ੍ਹਾਂ ਕਰਾਇਆ ਸੀ ਤੇ ਕੋਈ ਉਂਝੀ ਪਾਰਟੀ ਕੋਲ ਦੇ ਚ ਦਸ ਹਜ਼ਾਰ ਪੂਰਾ ਹੋ ਗਿਆ ਤੇ ਕੋਈ ਨਾ।
ਹੂੰ ਦਸ ਹਜ਼ਾਰ ਜਾਣੀ ਕਿ ਲੱਗ ਗਿਆ ਇਹਦਾ।
ਹਾਂ, ਦਸ ਹਜ਼ਾਰ ਥੋਕ ਲੱਗ ਗਈ ਹੁਣ।
ਅੱਛਾ, ਲੱਗ ਗਈ ਆ ਵੀ।
ਹੋਰ
ਤੇ ਅਗਾ ਪਾਣੀ ਵਿੱਚ ਮੈਂ ਨਾਵੇਂ ਕਰਾਂਗਾ ਮੋਬਾਈਲ ਜਾ ਕੇ ਵਿੱਚ ਕਿ ਨਹੀਂ?
ਨਾ ਨਾ, ਮੈਂ
ਹੈਂ, ਅਗਾ ਸਵਿਮਿੰਗ ਪੂਲ ਤੇ ਨਹਾਉਣ ਜਾਇਆ ਕਰਾਂਗਾ ਕਿ ਨਹੀਂ?
ਜਾਂਦਾ ਹੀ
ਮੈਂ ਨਾ ਤਾਂ ਮੈਂ ਮੂੰਹ ਨਹੀਂ ਕਰਦਾ।
ਸੁਪਨੇ 'ਚ ਸਾਰਾ ਖਰਾਬ ਹੀ ਤਾਂ ਤੂੰ ਕੀਤਾ ਵੀ ਉੱਥੇ ਨਹਾਉਣ ਚੱਲੀ ਕਰੇ ਉੱਥੇ, ਇਵੇਂ ਇਹੀ ਜਾਂਦਾ ਸੀ ਨਾ, ਮੈਂ ਉੱਥੇ ਨਹਾ ਕੇ ਆਇਆ ਉੱਥੇ।
ਹੋਰ ਇਹ ਤਾਂ ਅੱਗ ਅੱਜ ਵੀ ਚੱਕੀ ਫਿਰਦਾ ਸੀ।
ਹੂੰ ਹੁਣ ਅੱਜ ਵੀ ਕਈ ਬੰਦਾ ਨਹਾ, ਅੱਜ ਨਹੀਂ ਗਿਆ, ਅੱਜ ਮੋਬਾਈਲ ਚੱਲੇ ਤਾਂ ਜਾਵੇਂ ਨਾ।
ਨਹੀਂ, ਅੱਜ ਮਰਨਾ ਹੀ ਲਾ। ਮੈਂ ਕਿਹਾ ਮੇਰਾ ਨਾਂ ਲਓ, ਲਿੱਤਰ ਖਾਓ ਦੇ।
ਅੱਛਾ, ਹੁਣ ਕਿੱਥੋਂ ਬਣਾਵੇਂਗਾ ਇਹਨੂੰ?
ਹੁਣ ਚੱਲਾਂ ਮੱਦੇ ਨਾਲ ਨਾ ਫੋਨ ਕਰਾਂ।
ਹੁਣ ਨਹੀਂ ਗਿਆ ਜਾਂ ਹੁਣ ਤਾਂ ਲੇਟ ਹੋ ਗਿਆ, ਹੁਣ ਤਾਂ ਟਾਈਮ ਬਹੁਤ ਹੋ ਗਿਆ।
ਸ਼ਾਮ ਨੂੰ ਜਾਣੀ, ਨੰਬਰ ਦੇ ਕੱਲਾ ਨੇ।
ਤੂੰ ਨਾ ਐ ਕਰ, ਕੱਲ੍ਹ ਨੂੰ ਵਾਰ ਕੀ ਏ?
ਉਹ ਫਲਾਣੀ ਉੱਥੇ ਉਹ ਬਿਲ ਜਾਣਾ ਜਾਂ ਏਜੰਟ ਆਉਂਦਾ, ਉਹਨੇ ਬੱਸ ਚੜਨਾ, ਉਹ ਫਰੀਦਕੋਟ ਵਾਲੀ, ਉਹ ਫਰੀਦਪੁਰ ਵਾਲੀ, ਤਾਂ ਹੀ ਹੁਣ ਚੱਲਾਂ।
ਆਹੋ, ਅੱਛਾ, ਉਹਨੂੰ ਫੜਾਉਣਾ ਈ
ਹੂੰ।
ਤੇ ਉਹਨੂੰ ਤੂੰ ਦੂਜਾ ਫੋਨ ਕਰ ਲਈ, ਕਿੰਨੇ ਪੈਸਿਆਂ 'ਚ ਬਣਦਾ, ਕਿੰਨੇ ਪੈਸੇ ਉਹਨੇ ਦੱਸਿਆ?
ਉਹਨੇ ਕਿਹਾ ਰੁਪਈਆ ਕਰਾਈ ਦੋ ਹਜ਼ਾਰ ਜਮਾ, ਜੇ ਉਹਦੀ ਘਾੜ ਹੀ ਹੋ ਸਕਦਾ ਹੈ, ਤੇ ਜੇ ਫ੍ਰੀ ਤਾਂ ਤੇ ਫ੍ਰੀ ਹੋ ਸਕਦਾ।
ਹੂੰ
ਉਹ ਬੜਾ ਬੇਲੀ ਨਾ ਮੈਂ ਮੇਲਾ ਵਾਲਾ।
ਅੱਛਾ, ਤੇਰਾ ਪੱਕਾ ਵੇਲੀ ਕੱਚਾ ਪੂਰਾ?
ਪੱਕਾ ਹੀ ਇਹ। ਹੂੰ।
ਵੇਖ ਲੈ, ਕੋਈ ਮਾੜੀ ਮੋਟੀ ਰੜਕਣਾ ਜਾਂ ਕਦੇ ਵਿੱਚੋਂ ਆਪ ਬਣਾਉਂਦਾ ਹੋਵੇ।
ਨਹੀਂ ਨਹੀਂ, ਪੱਕਾ ਯਕੀਨ ਹੁੰਦਾ ਕਿਸੇ ਬੰਦੇ ਦੀ ਯਾਰ।
ਪੱਕਾ ਬੇਲੀ ਆ। ਬਾਕੀ ਉਹ ਰੂਦਰ ਪਤਾ ਕੀ ਕਰਦੇ, ਉਹ ਕਿਹੜੇ ਕਿਹੜੇ ਬੰਦੇ ਉੱਥੇ?
ਉਹ ਆਪਣੇ ਪਿੰਡ ਦਾ ਦੀਪਾ, ਭੱਜੀ ਵਾਲੇ ਪਿੰਡ ਦਾ, ਤੇ ਬਾਕੀ ਤਾਂ ਭਾਈ ਰੁਲਦੂ ਤਾਂ ਪਿਓ ਪੁੱਤਰ
ਦੀਪਾ ਹੋਰ? ਅੱਛਾ, ਲੱਗੇ ਆ ਉਹ ਆਪਣੀ ਪਨੀਰੀ ਪੱਟਦੇ ਪਏ, ਗੰਦ ਪੱਟਦੇ ਪਏ, ਉਹਨਾਂ ਨਾਲ ਥੋੜ੍ਹੀ ਜਾ ਕੇ ਕਰਾਉਂਦੇ ਮੁਲਾਕਾਤ। ਉਹ ਸਾਹਮਣੇ ਲੱਗੇ ਆ, ਉਹ ਤੁਹਾਨੂੰ ਦਿਖਾਉਣਾ।
ਜਾਣੇ ਸੇ।
ਹਾਂ, ਚੱਲੀਏ ਕਿ ਬਾਅਦ ਚ ਫੜਾਵੀਂ?
ਮੈਂ ਫੜਾਈਆਂ, ਮੈਂ ਹੁਣੇ ਆਣਾ ਦਸ ਮਿੰਟ, ਦਸ ਮਿੰਟ ਹਟਣਾ, ਮੈਂ ਭਜਾਈ ਦੇਣਾ ਤਾਂ ਨਾਲ ਲਿਆ।
ਅੱਛਾ।